ਕੀ ਨਾਮ ਤੁਹਾਡਾ ਜੀ?
ਬਲਰਾਜ ਸਿੰਘ ਜੀ।
ਕੀ ਮਾਮਲਾ ਜਿਹਦੇ ਮਾਮਲੇ 'ਚ ਤੁਸੀਂ ਅੱਜ ਵੱਡੀ ਗਿਣਤੀ ਐਸਐਸਪੀ ਨੂੰ ਮਿਲਣ ਆਏ ਹੋਏ ਹੋ? ਪੁਲਿਸ ਨੇ ਭਾਵੇਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ, ਉਸਨੇ ਸਟੇਟਮੈਂਟ ਵੀ ਦਿੱਤੀ ਹੈ ਐਸਐਸਪੀ ਨੇ, ਤੁਹਾਡਾ ਜਾਂ ਪਿੰਡ ਵਾਲਿਆਂ ਦਾ ਕੀ ਕਹਿਣਾ ਇਸ ਮਾਮਲੇ 'ਚ?
ਸਾਡਾ ਤਾਂ ਜੀ ਇਹੀ ਕਹਿਣਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਬੰਦਿਆਂ ਰਾਹੀਂ ਕਾਰਵਾਈ ਕਰੀ ਜਾਵੇ ਇਹਨਾਂ ਦੇ ਸਾਰੇ ਪਰਿਵਾਰ 'ਤੇ ਜੀ। ਮੇਰਾ ਜੀ ਸਾਰਾ ਪਰਿਵਾਰ ਇਹਨਾਂ ਨੇ ਖਤਮ ਕਰ ਚੁੱਕੇ।
ਕਿਆ ਕੀ ਲੱਗਦੀ ਸੀ ਤੁਹਾਡੀ ਜਿਹੜੀ ਮ੍ਰਿਤਕ ਹੋਈ?
ਮੇਰੀ ਭੈਣ ਸੀਗੀ ਕਿਰਨਜੀਤ ਕੌਰ।
ਜਿਵੇਂ ਡਾਊਟ ਕੀਤਾ ਜਾ ਰਿਹਾ ਵੀ ਤਿੰਨ ਜਣਿਆਂ ਨੂੰ ਇੱਕ ਬੰਦਾ ਇਕੱਲਾ ਨਹੀਂ ਏਡੀ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ, ਕੋਈ ਸ਼ੱਕ ਸੁਭਾਅ ਕਿਸੇ ਹੋਰ ਹੋਰ ਕਿਸੇ ਬੰਦੇ ਤੇ?
ਤਿੰਨ ਹੀ ਜਵਾਕ ਨਹੀਂ ਸਾਂਭਦੇ ਇੱਕ ਬੰਦੇ ਤੋਂ, ਇੱਕ ਬੰਦਾ ਤਿੰਨ ਨੌਜਵਾਨਾਂ ਨੂੰ ਕਿਵੇਂ ਮਾਰ ਸਕਦਾ ਹੈ ਇਕੱਲਾ? ਮੈਨੂੰ ਤਾਂ ਇਹ ਲੱਗਦਾ ਜੀ ਵੀ ਇਹਦੇ 'ਚ ਦਸ ਬਾਰਾਂ ਬੰਦਿਆਂ ਦਾ ਘੱਟੋ ਘੱਟ ਹੱਥ ਹੈਗਾ ਮਾਰਨ 'ਚ। ਉਹ ਇਹਨੂੰ ਕਾਤਲ ਨੂੰ ਪਤਾ ਹੈਗਾ ਵੀ ਕਿਵੇਂ ਕਿਵੇਂ ਕਰੀ ਆ ਇਹਨੇ।
ਪਹਿਲਾਂ ਤੁਹਾਡੀ ਭੈਣ ਨੇ ਕੋਈ ਇਸ ਬੰਦੇ ਬਾਰੇ ਕੋਈ ਅਹ, ਜ਼ਿਕਰ ਕਰਿਆ ਕੋਈ ਖਤਰੇ ਖੁਤਰੇ ਦਾ?
ਕੋਈ ਨਹੀਂ ਜੀ, ਇਹ ਇੰਨਾ ਇਹ ਜਾਂ ਤਾਂ ਦਬਾਅ ਬਣਾਇਆ ਭਾਈ ਇਹ ਬੰਦੇ ਦਾ ਕੋਈ ਵੀ, ਅਤੇ ਜਾਂ ਕੋਈ ਜਵਾਕਾਂ ਨੂੰ ਦਬਾਅ ਪਾ ਕੇ ਜੀ ਸਾਡੇ ਤੀਕਰ ਗੱਲ ਆਉਣ ਹੀ ਨਹੀਂ ਦਿੱਤੀ ਗਈ ਇਹ।
ਬਾਕੀ ਇਹਦੀ ਪੈਲੀ ਵੇਚਤੀ ਸਾਰੀ, ਪੈਲੀ ਵੇਚਤੀ ਜੀ।
ਕਿੰਨੀ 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 ਪੈਲੀ ਸੀ ਉਹਦੇ ਕੋਲ?
ਪੈਲੀ।
ਪਹਿਲਾਂ ਜਿਹੜੀ ਘਰ ਦੀ ਪੈਲੀ ਸੀਗੀ ਜੀ, ਉਹ ਵੇਚੀ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਪੈਲੀ ਦਵਾਈ, ਉਹ ਪੈਲੀ ਵੇਚ ਕੇ ਸਾਰੇ ਪੈਸੇ ਅਤੇ ਸਿਉਣਾ ਸੀ ਉਹਨਾਂ ਕੋਲੇ, ਅਤੇ ਸਾਰੇ ਦਾ ਸਾਰਾ ਇਹ ਬੰਦੇ ਨੇ ਆਪਦੇ ਪਰਿਵਾਰ ਦੇ ਰੂਹ ਕਰਤਾ। ਇੱਧਰਲੇ ਪਾਸੋਂ ਵੇਚੀ ਗਿਆ ਅਤੇ ਉੱਧਰਲੇ ਪਾਸੇ ਉਹਨਾਂ ਦਾ ਬਣਾਈ ਗਿਆ, ਤਾਂ ਉਹਨਾਂ ਦਾ ਪੂਰਾ ਇਸ 'ਚ ਹੱਥ ਹੈਗਾ ਪਰਿਵਾਰ ਦਾ। ਇਹ ਨਹੀਂ ਹੈਗਾ ਵੀ ਉਹਨਾਂ ਨੂੰ ਜਾਂ ਪਤਾ ਨਹੀਂ। ਜਾਂ ਪਰਿਵਾਰ ਦਾ ਇੱਕ ਮੁੰਡਾ ਜੀ, ਇਹਦਾ ਘਰ ਵਾਲੀ ਹੈ, ਇਹਦਾ ਪਿਓ।
ਕੌਣ ਹੈ ਇਹਦੇ ਪਰਿਵਾਰ 'ਚ ਹੋਰ?
ਜਦੋਂ ਇਹਨੇ ਵੀਡੀਓ ਪਾਈ ਆ ਲਾਈਵ ਹੋ ਕੇ, ਤਾਂ ਉਹ ਬੰਦਾ ਦਰਖਾਸਤ ਦੇ ਕੇ ਗਿਆ ਥਾਣੇ, ਪਿਓ ਇਹਦਾ। ਅਤੇ ਜੇ ਉਹਨਾਂ ਨੂੰ ਪਤਾ ਨਹੀਂ ਸੀ ਜਾਂ ਉਹਨਾਂ ਉਹ ਬੋਲਦੇ ਆ ਵੀ ਅਸੀਂ ਅੱਡ ਸੀ ਇਹਨਾਂ ਦੇ ਨਾਲੋਂ ਅਤੇ ਸਾਡੀ ਕੋਈ ਬੋਲ ਚਾਲ ਨਹੀਂ। ਦੋ ਇਹਦੇ ਭਰਾ ਫੌਜੀ ਆ, ਉਹ ਉਹ ਕਹਿ ਰਹੇ ਆ ਵੀ ਸਾਡੀ ਇਹਨਾਂ ਦਾ ਕੋਈ ਲੈਣ ਦੇਣ ਨਹੀਂ, ਪਰ ਹੈ ਸਾਰਾ ਕੁਛ ਵਿੱਚ ਆ ਜੀ, ਉਹਨਾਂ ਦੇ ਵਿੱਚ ਆ। ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਅਤੇ ਇਸ ਗੱਲ ਦੀ ਅਸੀਂ ਮੰਗ ਕਰਦੇ ਹਾਂ ਅਤੇ ਸਾਰਾ ਨਗਰ ਤੋਂ ਪਤਾ ਲਿਆ ਜਾਵੇ, ਜੇ ਕੋਈ ਸਾਡੇ ਨਹੀਂ ਆ ਤਾਂ ਸਾਨੂੰ ਬਣਦੀ ਸਜ਼ਾ ਦਿੱਤੀ ਜਾਵੇ ਅਤੇ ਨਹੀਂ ਉਹਨਾਂ ਨੂੰ ਜਿਹੜੇ ਦੋਸ਼ੀ ਆ ਉਸ ਬੰਦਿਆਂ ਨੂੰ ਸਜ਼ਾ ਦਿੱਤੀ ਜਾਵੇ।
ਜਾਂਦੇ ਆਉਂਦੇ ਤੁਸੀਂ ਉਹਨਾਂ ਦੇ। ਇਹਦੀ ਮਾਂ,
ਵੇਖੋ, ਅਸੀਂ ਕਿਸੇ ਨੂੰ ਨੱਕੇ ਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਨੱਕੇ ਦਾ ਕਿਸੇ ਦਾ ਨਾਂ ਹੋਵੇ ਤਾਂ ਜਾਂ ਕਿਸੇ ਨੱਕੇ 'ਤੇ ਪਵੇ।
ਅੱਛਾ, ਪਤਾ ਇਹ ਲੱਗਿਆ ਵੀ ਇਹਦੇ ਕੋਲੇ, ਕੁੜੀ ਕੋਲੇ ਕੋਈ ਔਰਤ ਇਹਦੀ ਰਿਸ਼ਤੇਦਾਰ ਹੋਰ ਵੀ ਰਹਿੰਦੀ ਸੀ ਉਹ
ਉਹ
ਇਹਦੀ ਭੂਆ ਜੀ ਦੀ ਹਾਂ।
ਉਸ ਤੋਂ ਪਹਿਲਾਂ।
ਸਾਡੀ ਭੂਆ ਸੀਗੀ ਜੀ, ਉਹ ਰਹਿੰਦੀ ਸੀ, ਉਹਨਾਂ ਨੇ ਵਿਆਹ ਨਹੀਂ ਕਰਵਾਇਆ ਸੀਗਾ ਅਤੇ ਪਹਿਲਾਂ ਉਹ ਮੰਗੇ ਵੇ ਸੀ, ਸਾਡੇ ਫੁੱਫੜ ਜੀ ਦੀ ਡੈਥ ਹੋ ਗਈ ਸੀਗੀ ਮੰਗਣ ਸਾਰ ਹੀ, ਉਹ ਤੋਂ ਬਾਅਦ ਉਹ ਰਹੀ ਆ।
ਹਾਂ ਹਾਂ
ਤਾਂ ਉਸ ਸਾਨੂੰ ਹੁਣ ਅੱਜ ਇਹ ਵੀ ਸ਼ੱਕ ਹੋ ਰਿਹਾ, ਅੱਜ ਤੋਂ ਵੀਹ ਦਿਨ ਪੱਚੀ ਦਿਨ ਪਹਿਲਾਂ ਉਸ ਦੀ ਮੌਤ ਹੋਈ ਆ, ਤਾਂ ਜਮ੍ਹਾਂ ਅਚਾਨਕ, ਜਮ੍ਹਾਂ ਕੋਈ ਕਿਤੇ ਵੀ ਕੋਈ ਦਿੱਕਤ ਨਹੀਂ ਸੀ, ਤਾਂ ਇੱਕੇ ਦਿਨ 'ਚ ਉਹਦੀ ਮੌਤ ਹੋ ਗਈ ਆ ਇੱਥੇ।
ਹਾਂ। ਕਿੱਥੇ ਹੋਈ ਸੀ ਮੌਤ ਉਹਦੀ?
ਮੌਤ ਪਟਿਆਲੇ ਹੋਈ ਆ ਜੀ, ਜਦੋਂ ਹਸਪਤਾਲ ਹਸਪਤਾਲ 'ਚ ਪਹਿਲਾਂ ਬਰਨਾਲੇ ਲੈ ਕੇ ਆਏ ਅਤੇ ਇੱਕੋ ਲਗਤ ਜਿਵੇਂ ਕੁਛ ਇਹ ਬੰਦੇ ਨੇ ਦੇ ਦਿੱਤਾ ਹੁੰਦਾ। ਉਹ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੋਈ ਵੱਖਰੀ ਉਸ ਮਾਮਲੇ 'ਚ ਕੋਈ ਵੱਖਰੀ ਦਰਖਾਸਤ ਦਿੱਤੀ?
ਨਹੀਂ ਜੀ, ਸਾਨੂੰ ਉਦੋਂ ਇਸ ਬਾਰੇ ਕੋਈ ਪਤਾ ਹੀ ਨਹੀਂ ਸੀ। ਸਾਨੂੰ ਤਾਂ ਹੁਣ ਜਦੋਂ ਸਾਡਾ ਪਰਿਵਾਰ ਹੀ ਖਤਮ ਕਰਤਾ ਤਾਂ ਸਾਨੂੰ ਹੁਣ ਪਤਾ ਲੱਗਿਆ ਵੀ ਇਹ ਸਾਡੇ ਨਾਲ ਘਟਨਾ ਵਾਪਰੀ।
ਹੁਣ ਦੇ ਸਕਦੇ ਹੋ ਭੂਆ ਦੇ ਅ, ਕਤਲ ਦੇ ਮਾਮਲੇ ਦੀ ਜਾਂਚ?
ਦੇਖੋ ਜੀ, ਇਹ ਹੁਣ ਪ੍ਰਸ਼ਾਸਨ ਕੱਢ ਸਕਦਾ ਗਾ। ਅਸੀਂ ਇਸ ਗੱਲ ਦੀ ਜੇ ਸਾਥੋਂ ਜਿਹੜੀ ਮੰਗਣਗੇ ਅਸੀਂ ਦੇਵਾਂਗੇ ਦਰਖਾਸਤ।
ਸਾਨੂੰ ਜੀ ਆਹ ਚੀਜ਼ ਦੇਖ ਕੇ ਸਾਨੂੰ ਪ੍ਰੂਫ ਹੁੰਦਾ ਗਾ ਵੀ ਇਹ ਵੀ ਉਹਨਾਂ ਨੇ ਹੀ ਮਾਰੀ ਹੈਗੀ ਸਾਡੀ ਭੂਆ ਵੀ।
ਜਦੋਂ ਸਾਡਾ ਪਰਿਵਾਰ ਖਤਮ ਕਰਤਾ।
ਕਿਉਂ ਪਹਿਲਾਂ ਉਹਨਾਂ ਨੂੰ ਖਤਮ ਕਰਿਆ, ਫਿਰ ਇਹ ਪਰਿਵਾਰ 'ਤੇ ਹਮਲਾ ਕਰਿਆ ਗਿਆ। ਉਦੋਂ ਬਾਅਦ ਜੇ ਉਹ ਜਿਉਂਦੇ ਰਹਿੰਦੇ ਤੇ ਉਸ ਹਿਸਾਬ ਨਾਲ ਇਹ ਕੁਛ ਕਰ ਨਹੀਂ ਸਕਦੇ ਸੀਗੇ। ਪਹਿਲਾਂ ਉਹ ਰਸਤੇ 'ਚੋਂ ਹਟਾਈ ਗਈ ਆ, ਫਿਰ ਉਦੋਂ ਬਾਅਦ ਮੇਰੀ ਭੈਣ ਤੇ ਭਾਂਜਾ ਤੇ ਭਾਂਜੀ ਮਾਰਤੀ ਇਹਨੇ।
ਖਤਮ ਕਰਤਾ ਜੀ ਸਾਡਾ ਸਾਰਾ।
ਇਹਨਾਂ ਦੇ ਪਰਿਵਾਰ ਦਾ ਹੱਥ ਆ ਜੀ ਪੂਰਾ, ਇਹਦੇ ਇਹਦੀ ਵਾਈਫ ਦਾ ਵੀ ਤੇ ਇਹਦੇ ਮੁੰਡੇ ਦਾ ਵੀ, ਉਹ ਨਾਲ ਸਹਿਮਤ ਨੇ, ਠੀਕ ਹੈ ਕਿ ਨਹੀਂ? ਜਿਹੜਾ ਦੂਜਾ ਦਾ ਪਿਓ ਹੈਗਾ ਇਹ ਮੁੰਡੇ ਦਾ, ਉਹਨੂੰ ਵੀ ਸਾਰਾ ਪਤਾ ਸੀ, ਪੈਸੇ ਦਾ ਵੀ ਪਤਾ ਸੀ ਵੀ ਕਿੱਥੋਂ ਆ ਰਿਹਾ, ਕੀ ਉਹਨੇ ਘਰ-ਬਾਰ ਬਣਾ ਲਿਆ ਜੀ, ਠੀਕ ਹੈ ਕਿ ਨਹੀਂ? ਇਹਨਾਂ ਨੇ ਰ- ਰਲ ਰਲ ਕੇ ਸ- ਤਿੰਨੇ ਚਾਰੇ ਜਾਣਿਆਂ ਨੇ ਫੇਰ ਕੰਮ ਕਰਿਆ, ਫੇਰ ਮਾਰੇ ਨੇ। ਕੋਈ ਐਂ ਨਹੀਂ ਹੈਗਾ ਵੀ ਇਹਦੇ ਇਕੱਲੇ ਨੇ ਮਾਰਤੇ। ਇਹਦੀ ਵਾਈਫ ਨੂੰ ਵੀ ਪਤਾ
ਇੱਧਰ
ਪਿੰਡ ਵਾਸੀ ਕੀ ਮੰਗ
ਸੀਗਾ।
ਤਾਂ ਜੀ ਕੋਠੀਆਂ ਪਾਈ ਬੈਠਾ, ਅੱਧਾ
ਕੀ ਮੰਗ ਕਰਦੇ ਨੇ ਪਿੰਡ ਵਾਸੀ?
ਹਾਂਜੀ,
ਕੀ ਮੰਗ ਕਰਦੇ ਨੇ ਪਿੰਡ ਵਾਸੀ?
ਕਿੱਲਾ ਪੈਲੀ ਦਾ ਉਹ ਵੀ ਵੇਚੀ ਬੈਠਾ।
ਅਸੀਂ ਮੰਗ ਕਰਦੇ ਹਾਂ ਜੀ ਇਹਨਾਂ ਦੇ ਬਾਈ ਨੇ ਨਾਮ ਨਾਮ ਹੋਵੇ ਜੀ, ਇਹਦੇ ਇਹਦੀ ਵਾਈਫ ਦਾ ਤੇ ਇਹਦੇ ਮੁੰਡੇ ਦਾ, ਠੀਕ ਹੈ, ਇਹਦਾ ਜਿਹੜਾ ਪਿਓ ਹੈ ਇੱਕ, ਜਾਣੀ ਕਿ ਇਹ ਜ਼ਰੂਰੀ ਇਹ ਹੋਣੇ ਚਾਹੀਦੇ ਨੇ ਵਿੱਚ।
ਤੇ ਅੱਧੇ ਕਿੱਲੇ ਵਾਲਾ ਜੀ ਸਮਝ ਲਓ ਵੀ ਇੱਕ ਤਾਂ ਕੋਠੀ ਤੇ ਸੱਠ ਸੱਤਰ ਲੱਖ ਰੁਪਈਆ ਲਾਈ ਜਾਂਦਾ।
ਅੱਧਾ ਕਿੱਲਾ ਕਿਹਦੇ ਕੋਲੇ ਆ?
ਇਹਦੇ ਲਵੇ ਤੀ
ਇਹ ਜਿਹੜਾ ਕੰਤੀ ਏਕੜ ਅੱਧਾ ਕਿੱਲਾ ਜਾਣੀ ਉਹ ਵੀ ਵੇਚਤਾ ਸੀ ਇਹਨੇ
ਇਹਦੀ ਆਪ ਦੀ ਜ਼ਮੀਨ ਅੱਧਾ ਕਿੱਲਾ?
ਪਹਿਲੀ ਵੇਚਤਾ ਜੀ ਉਹਨਾਂ ਨੇ,
ਪਹਿਲਾਂ ਪਹਿਲਾਂ ਹੀ।
ਹੂੰ।
ਤੇ ਹੁਣ ਕੋਠੀ ਵੀ ਪਾਲੀ, ਤਿੰਨ ਗੱਡੀਆਂ, ਤੀਜੀ ਗੱਡੀ ਨਵੀਂ ਲਿਆਇਆ ਤੇ ਬਾਕੀ ਮੁੰਡੇ ਦਾ ਤੀਹ ਲੱਖ ਭਰਿਆ ਜੀ ਇਸ ਨੇ ਬਾਹਰ ਜਾਣ ਦਾ,
ਉਹ ਸਾਰੇ ਪੈਸੇ ਇਹਨਾਂ
ਪੈਂਤੀ ਲੱਖ ਰੁਪਇਆ ਭਰਿਆ ਉਹਦਾ, ਉਹ ਫਸ
ਪੈਂਤੀ ਲੱਖ।
ਦੀ ਇਹਨਾਂ ਦੀ
ਉਹ ਸਾਰੇ
ਗਿਆ ਸੀ।
ਉਹ ਕੀਤੇ ਆ ਜੀ।
ਪੈਸੇ ਇੱਧਰੋਂ ਸਾਡੀ ਮੇਰੀ ਲੜਕੀ ਤੋਂ ਲੈ ਕੇ ਹੀ ਤੇ ਮੁੜ ਕੇ ਜਾਣੀ ਜਦੋਂ ਉਹਨੇ ਪੈਸੇ ਮੰਗੇ, ਹੁਣ ਆਹ ਕਾਰਵਾਈ ਕਰਤੀ।
ਇਹ
ਇਹ ਨਹੀਂ ਪਤਾ ਵੀ ਘਰੋਂ ਹੀ ਕੋਈ ਨਸ਼ਾ ਦੇ ਕੇ ਜਾਂ ਕੋਈ ਟੀਕੇ ਲਾ ਕੇ ਲੱਗਿਆ ਹੋਵੇ।
ਵੀ ਨਾਲ ਤੀ
ਤੁਸੀਂ ਕੀ ਲੱਗਦੇ ਹੋ ਉਹਦੇ ਜਿਹੜੇ?
ਮੈਂ ਉਹਦਾ ਪਿਤਾ ਜੀ ਹਾਂ ਜੀ ਗੁੱਡੀ ਦਾ,
ਤੇ ਜੀ
ਕੀ ਨਾਮ ਤੁਹਾਡਾ?
ਨਛੱਤਰ ਸਿੰਘ ਆ ਜੀ,
ਅੱਛਾ, ਭਦੌੜ ਤੋਂ ਜੀ।
ਭਦੌੜ ਤੋਂ।
ਹੋਰ ਕੋਈ ਕੁਝ ਕਹਿਣਾ ਚਾਹੁੰਦਾ ਹੋਵੇ?
ਬਸ ਹੋਰ ਇਹ ਕਹਿਣਾ ਚਾਹੁੰਦੇ ਆ ਜੀ ਵੀ ਇਹ ਉਹਦਾ ਪਿਓ ਵੀ ਵਿੱਚ ਲੈਣਾ ਚਾਹੀਦਾ ਤੇ ਉਹਦਾ ਟੱਬਰ ਤੇ ਮੁੰਡਾ ਤੇ ਹਾਂ ਚਾਰੇ ਬੰਦੇ ਹੋਣੇ ਚਾਹੀਦੇ।
ਮੁੰਡਾ, ਉਹਦੀ ਵਾਈਫ, ਇਹ ਚਾਰੇ ਬੰਦੇ ਨਾਲ ਹੋਣੇ ਚਾਹੀਦੇ। ਇਹ ਹੈਗੇ ਵੀ ਤੀ, ਮੇਰਾ ਘਰ ਆਈ, ਮੇਰਾ ਭਤੀਜਾ ਲੱਗਦਾ ਸੀ, ਠੀਕ ਨਹੀਂ? ਉਹ ਮੇਰੇ ਭਾਬੀ ਜੀ ਲੱਗਦੇ ਸੀਗੇ ਤੇ ਮੈਂ ਦੇਖ ਕੇ ਵੀ ਨਾ ਉੱਥੇ ਹੀ ਰਹਿੰਦੇ ਸੀ ਤਕਰੀਬਨ ਇਹ। ਇਹਨਾਂ ਨੂੰ ਪਤਾ ਸੀ ਕਿੱਥੋਂ ਪੈਸਾ ਆ ਰਿਹਾ ਇਹਨਾਂ ਦੇ ਘਰੋਂ, ਠੀਕ ਹੈ ਕਿ ਨਹੀਂ? ਖਾ ਰਹੇ ਸੀ ਸਾਰਾ ਕੁਝ, ਜ਼ਮੀਨ ਵੇਚ ਕੇ ਖਾ ਗਿਆ, ਸਭ ਕੁਝ ਖਾ ਗਿਆ ਬਾਈ ਜੀ। ਐਂਡ ਤੇ ਉਹ ਜਵਾਕ ਸੀਗੇ ਨਿੱਕੇ ਨਿੱਕੇ, ਉਹ ਮਾਰ ਕੇ ਦੇਖੋ, ਦੇਖਿਆ ਨਹੀਂ ਜਾਂਦੀਆਂ ਫੋਟੋ ਉਹਨਾਂ ਦੀਆਂ। ਜਿਹੜੇ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਬਾਈ ਜੀ ਤਿੰਨਾਂ ਨੂੰ।
ਕਿੰਨੀ ਕਿੰਨੀ ਉਮਰ ਸੀ ਬੱਚਿਆਂ ਦੀ?
ਜਮਾ ਭੋਲੇ ਬੰਦੇ ਸੀ ਉਹ ਤਾਂ ਜੀ, ਜਿਵੇਂ ਕਹਿਣ ਵਾਲਾ ਬੱਚੇ ਲਾ ਲਈ ਕਿਸੇ।
ਬੱਚਿਆਂ ਦੀ ਕਿੰਨੀ ਕਿੰਨੀ ਉਮਰ ਸੀ?